ਸਵਾਗਤ ਹੈ ਤੁਹਾਡਾ DainikSavera ਟੀਵੀ ਤੇ। ਪਿਛਲੇ ਛਪੰਜਾ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਔਰ ਚੁਰੰਜਾ ਦਿਨਾਂ ਦਾ ਆਪਣਾ ਮਰਨ ਵਰਤ ਖਤਮ ਕਰਨ ਤੋਂ ਬਾਅਦ Jagjit Singh Dallewal ਹੁਣਾਂ ਦਾ ਪਹਿਲਾ ਇੰਟਰਵਿਊ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਮਰਨ ਵਰਤ ਚੁਰੰਜਾ ਦਿਨ ਚੱਲਿਆ, ਕਿਉਂਕਿ ਉਦੋਂ ਤੱਕ ਮੈਡੀਕਲ ਟ੍ਰੀਟਮੈਂਟ ਵੀ Jagjit Singh Dallewal ਨਹੀਂ ਲੈ ਰਹੇ ਸੀਗੇ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਔਰ ਛਪੰਜਾ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ, ਕਿਉਂਕਿ ਦੋ ਦਿਨ ਪਹਿਲਾਂ Jagjit Singh Dallewal ਉਹਨਾਂ ਨੇ ਮੈਡੀਕਲ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਉਹਨਾਂ ਦੇ ਸਰੀਰ ਨੂੰ ਗਲੂਕੋਜ਼ ਦੇਣਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਉਹ ਸਿਰਫ ਪਾਣੀ ਤੇ ਹੀ ਚੁਰੰਜਾ ਦਿਨਾਂ ਤੋਂ ਰਹਿ ਰਹੇ ਸੀਗੇ। ਚੁਰੰਜਾ ਦਿਨਾਂ ਬਾਅਦ ਕੇਂਦਰ ਨਾਲ ਕੁਝ ਮੁੱਦਿਆਂ ਤੇ ਸਹਿਮਤੀ ਬਣੀ, ਮੀਟਿੰਗ ਤੇ ਸਹਿਮਤੀ ਬਣੀ, ਜਿਸ ਤੋਂ ਬਾਅਦ ਜਿਵੇਂ ਤੁਸੀਂ ਜਾਣਦੇ ਹੋ Jagjit Singh Dallewal ਹੁਣਾਂ ਨੇ ਗਲੂਕੋਜ਼ ਲੈਣ ਦਾ ਫੈਸਲਾ ਲਿਆ ਜਾਂ ਮੈਡੀਕਲ ਟ੍ਰੀਟਮੈਂਟ ਲੈਣ ਦਾ ਫੈਸਲਾ ਲਿਆ, ਜਿਹਦੇ ਨਾਲ ਥੋੜ੍ਹਾ ਜਿਹਾ ਉਹਨਾਂ ਦੇ ਸਰੀਰ ਨੂੰ ਦਵਾਈਆਂ ਪਹੁੰਚਣ ਦੇ ਨਾਲ ਰਾਹਤ ਮਿਲੀ ਹੈ। ਭੁੱਖ ਹੜਤਾਲ ਹਜੇ ਵੀ Jagjit Singh Dallewal ਉਹਨਾਂ ਦੀ ਜਾਰੀ ਹੈ। Jagjit Singh Dallewal ਪਿਛਲੇ ਕਰੀਬ, ਜਿੱਥੇ ਤੱਕ ਮੈਨੂੰ ਯਾਦ ਹੈ, ਪੰਜਾਹ ਇਕਵੰਜਾ ਦਿਨਾਂ ਤੋਂ ਕਿਸੇ ਵੀ ਪੱਤਰਕਾਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਸੀਗੇ। ਜਦੋਂ ਭੁੱਖ ਹੜਤਾਲ ਤੇ ਬੈਠੇ ਸੀਗੇ ਉਦੋਂ ਦੋ ਕੁ ਦਿਨ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਉਹ ਇੰਟਰਵਿਊ ਦੇਣ ਦੇ ਹਾਲਤ ਦੇ ਵਿੱਚ ਨਹੀਂ ਹੁੰਦੇ ਸੀਗੇ। ਤੱਕ ਪਿਛਲੇ ਵੀਹ ਦਿਨਾਂ ਤੋਂ ਤੁਸੀਂ Jagjit Singh Dallewal ਉਹਨਾਂ ਦੀ ਪੰਦਰਾਂ ਵੀਹ ਦਿਨਾਂ ਤੋਂ ਤਾਂ ਆਵਾਜ਼ ਵੀ ਸ਼ਾਇਦ ਹੀ ਸੁਣੀ ਹੋਵੇ, ਸਿਰਫ ਉਹ ਜਦੋਂ ਸਟੇਜ ਤੇ ਆਏ ਉਦੋਂ ਤੁਸੀਂ ਆਵਾਜ਼ ਸੁਣੀ ਹੋਏਗੀ। ਉਸ ਤੋਂ ਇਲਾਵਾ Jagjit Singh Dallewal ਉਹਨਾਂ ਦੀ ਹੁਣ ਤੁਹਾਨੂੰ ਆਵਾਜ਼ ਸੁਣਾਵਾਂਗੇ, ਕਿਵੇਂ ਇੱਕ ਵਿਅਕਤੀ ਚੁਰੰਜਾ ਦਿਨਾਂ ਦਾ ਮਰਨ ਵਰਤ ਖਤਮ ਕਰਨ ਤੋਂ ਬਾਅਦ ਜੋ ਹਜੇ ਵੀ ਭੁੱਖ ਹੜਤਾਲ ਤੇ ਹੈ, ਉਹ ਕਿਵੇਂ ਮਹਿਸੂਸ ਕਰ ਰਿਹਾ ਹੈ, ਉਹਦਾ ਹੁਣ ਕੀ ਮੈਸੇਜ ਹੈ। ਸਾਡੇ ਸਹਿਯੋਗੀ ਖਨੌਰੀ ਬਾਰਡਰ ਤੇ ਲਗਾਤਾਰ ਡਟੇ ਹੋਏ ਨੇ ਵਿਨੀਤ। ਵਿਨੀਤ ਅੱਜ Jagjit Singh Dallewal ਉਹਨਾਂ ਦੇ ਉਸ ਕਮਰੇ ਦੇ ਵਿੱਚ ਗਏ, ਉਹਨਾਂ ਨੇ ਉੱਥੇ ਉਹਨਾਂ ਨਾਲ ਗੱਲਬਾਤ ਕੀਤੀ, ਸਵਾਲ ਜਵਾਬ ਕੀਤੇ। ਬਹੁਤ ਸਾਰੀ ਗੱਲਾਂ ਦਾ ਖਿਆਲ ਵਿਨੀਤ ਨੂੰ ਵੀ ਰੱਖਣਾ ਪਿਆ, ਕਿਉਂਕਿ ਬਹੁਤ ਸੈਂਸਿਟਿਵ ਸਿਚੁਏਸ਼ਨ ਦੇ ਵਿੱਚ ਇਸ ਵੇਲੇ Jagjit Singh Dallewal ਹੁਣੇ ਹੈਗੇ ਨੇ। ਇਹ ਤਸਵੀਰ ਤੁਸੀਂ ਇਸ ਵੇਲੇ ਦੇਖ ਰਹੇ ਹੋ, ਵਿਨੀਤ ਨੇ ਸਾਡੇ ਪੱਤਰਕਾਰ, ਇਹਨਾਂ ਨੇ ਇਕੱਲੇ ਕੈਮਰਾ, ਅਮੂਮਨ ਪੱਤਰਕਾਰ ਦੇ ਨਾਲ, ਟੀਵੀ ਦੇ ਪੱਤਰਕਾਰ ਦੇ ਨਾਲ ਕੈਮਰਾਮੈਨ ਹੁੰਦਾ ਹੈ, ਕਿਉਂਕਿ Jagjit Singh Dallewal ਹੁਣਾਂ ਨੂੰ ਬਹੁਤ ਜ਼ਿਆਦਾ ਲੋਕ ਨਹੀਂ ਮਿਲ ਸਕਦੇ ਤੇ ਆਪਾਂ ਆਪਣੀ ਜ਼ਿੰਮੇਵਾਰੀ ਸਮਝੀ ਕੈਮਰਾਮੈਨ ਨਹੀਂ ਲੈ ਕੇ ਗਏ। ਖੁਦ ਵਿਨੀਤ ਨੇ ਆਪਣੇ ਮੋਬਾਈਲ ਦੇ ਨਾਲ Jagjit Singh Dallewal ਦਾ ਇੰਟਰਵਿਊ ਰਿਕਾਰਡ ਕੀਤਾ। ਇਹਨਾਂ ਨੇ ਪਹਿਲੇ Jagjit Singh Dallewal ਉਹਨਾਂ ਨਾਲ ਗੱਲਬਾਤ ਕੀਤੀ। ਇਹ ਬਹੁਤ ਲਾਜ਼ਮੀ ਹੈ ਤੁਹਾਨੂੰ ਦੱਸਣਾ, ਕਿਉਂਕਿ ਇੱਕ ਇਹੋ ਜਿਹੇ ਆਗੂ ਨੂੰ ਹੁਣੇ ਮਿਲ ਕੇ ਆਏ ਨੇ ਔਰ ਉਹਨਾਂ ਦਾ ਇੰਟਰਵਿਊ ਕਰਕੇ ਆਏ ਨੇ। ਇਸ ਵੇਲੇ ਉਹਨਾਂ ਦਾ ਜੋਸ਼ ਕੀ ਕਹਿੰਦਾ, ਇਸ ਵੇਲੇ ਉਹਨਾਂ ਦੀ ਸੋਚ Jagjit Singh Dallewal ਦੀ ਕੀ ਕਹਿੰਦੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਪਰਖ ਕੇ ਆਏ ਨੇ ਵਿਨੀਤ। ਵਿਨੀਤ, ਅਸੀਂ ਇੰਟਰਵਿਊ ਵੀ ਸੁਣਾਵਾਂਗੇ, Jagjit Singh Dallewal ਕੀ ਬੋਲੇ ਉਹ ਵੀ ਸੁਣਾਵਾਂਗੇ, ਪਰ ਤੁਹਾਡਾ ਤਜਰਬਾ ਕੀ ਰਿਹਾ?
ਕਿਉਂਕਿ ਪਿਛਲੇ ਛਪੰਜਾ ਦਿਨਾਂ ਤੋਂ ਤੁਸੀਂ ਵੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਨੂੰ ਦੇਖ ਰਹੇ ਹੋ, ਲਗਾਤਾਰ ਗਿਰਾਵਟ ਵੀ ਆਂਦੀ ਜਾ ਰਹੀ ਸੀਗੀ। ਹੁਣ ਜਦੋਂ ਤੋਂ ਦੋ ਦਿਨਾਂ ਤੋਂ ਮੈਡੀਕਲ ਟ੍ਰੀਟਮੈਂਟ ਮਿਲਿਆ, ਕਿੰਨਾ ਕੁ ਸੁਧਾਰ ਹੋਇਆ? ਜਗਜੀਤ ਸਿੰਘ ਡੱਲੇਵਾਲ ਦੀ ਅੱਜ ਸੋਚ ਕੀ ਕਹਿ ਰਹੀ ਸੀਗੀ? ਕਿੰਨਾ ਕੁ ਸਮਾਂ ਤੁਸੀਂ ਉਹਨਾਂ ਨਾਲ ਬਿਤਾਇਆ ਅੱਜ?
ਦੇਖੋ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਹੈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਪਿਛਲੇ ਦੋ ਦਿਨਾਂ ਤੋਂ ਮੈਡੀਕਲ ਟ੍ਰੀਟਮੈਂਟ ਮਿਲਣਾ ਸ਼ੁਰੂ ਹੋਇਆ, ਉਸ ਤੋਂ ਬਾਅਦ ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਬਹੁਤ ਸੁਧਾਰ ਹੋਣਾ ਸ਼ੁਰੂ ਹੋਇਆ ਹੈ। ਕਿਉਂਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ ਦੋ ਦਿਨ ਪਹਿਲਾਂ ਜਿਸ ਢੰਗ ਦੇ ਨਾਲ ਉਹਨਾਂ ਦੀ ਸਿਹਤ ਖਰਾਬ ਹੋਈ ਸੀ, ਉਲਟੀਆਂ ਲੱਗੀਆਂ ਸੀ, ਨਿਢਾਲ ਹੋ ਗਏ ਸੀ, ਬੋਲਣ ਦੇ ਵਿੱਚ ਵੀ ਅਸਮਰਥ ਹੋ ਗਏ ਸੀ, ਤੇ ਦੋ ਦਿਨਾਂ ਤੋਂ ਜਿਸ ਢੰਗ ਦੇ ਨਾਲ ਉਹਨਾਂ ਨੂੰ ਟ੍ਰੀਟਮੈਂਟ ਮਿਲ ਰਿਹਾ, ਉਸ ਤੋਂ ਬਾਅਦ ਅੱਜ ਬੋਲਣ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਥੋੜੇ ਜਿਹੇ ਸਕਸ਼ਮ ਹੋਏ ਨੇ।
ਹੂੰ ਹੂੰ ਹੂੰ
ਪੰਦਰਾਂ ਤੋਂ ਵੀਹ ਮਿੰਟ ਸਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਔਰ ਤੁਸੀਂ ਹੌਸਲੇ ਦੀ ਜੇਕਰ ਗੱਲ ਕਰੋ, ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਹੌਸਲਾ ਹੈ ਬੁਲੰਦ ਹੈ ਬਿਲਕੁਲ।
ਅੱਛਾ।
ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ ਉਹਨਾਂ ਦਾ ਮਰਨ ਵਰਤ ਜਾਰੀ ਹੈ, ਮਰਨ ਵਰਤ ਉਹਨਾਂ ਦਾ ਜਾਰੀ ਰਹੇਗਾ।
ਹੂੰ
ਮੈਡੀਕਲ ਏਡ ਲੈਣ ਦਾ ਫੈਸਲਾ ਜਿਹੜਾ ਹੈ ਉਹਨਾਂ ਨੇ ਜਿਹੜੀ ਸੰਗਤ ਸੀ, ਜਿਹੜੇ ਦੋਨੋਂ ਫੋਰਮਾਂ ਸੀ, ਇਸ ਦੇ ਦਬਾਅ ਹੇਠ ਲਿੱਤਾ, ਕਿਉਂਕਿ ਜਦੋਂ ਦੋਨੋਂ ਫੋਰਮਾਂ ਦੇ ਆਗੂ ਤੇ ਸੰਗਤ ਨੇ ਇਹ ਕਹਿਣਾ ਸ਼ੁਰੂ ਕਰਤਾ, ਜੇਕਰ ਹੁਣ ਵੀ ਤੁਸੀਂ ਮੈਡੀਕਲ ਏਡ ਨਹੀਂ ਲੈਂਦੇ ਤੇ ਅਸੀਂ ਸਾਰੇ ਅੰਨ ਪਾਣੀ ਛੱਡ ਕੇ ਤੁਹਾਡੀ ਟਰਾਲੀ ਦੇ ਬਾਹਰ ਬਹਿ ਜਾਂਗੇ। ਕਹਿੰਦੇ ਮੈਨੂੰ ਉਸ ਭਾਵਨਾਵਾਂ ਨੂੰ ਸਤਿਕਾਰ ਕਰਨਾ ਪਿਆ, ਤਾਂ ਮੈਨੂੰ ਮੈਡੀਕਲ ਏਡ ਜਿਹੜੀ ਹੈ ਉਹ ਲੈਣੀ ਪਈ ਹੈ।
ਜੀ ਹੂੰ ਠੀਕ ਹੈ। ਸਵਾਲ ਜਵਾਬ ਵੀ ਤੁਹਾਡੇ ਆਪਾਂ ਸੁਣਾਵਾਂਗੇ।
ਦੂਜੇ
ਤੁਸੀਂ ਦੱਸਤਾ ਕਿ ਸਿਹਤ ਦੇ ਵਿੱਚ ਸੁਧਾਰ ਵੀ ਹੈ ਔਰ ਬੜੀ ਜ਼ਿੰਮੇਵਾਰੀਆਂ ਤੁਸੀਂ ਵੀ ਰੱਖੀਆਂ, ਕਿਉਂਕਿ ਕਿਸ ਤਰ੍ਹਾਂ ਉਹਨਾਂ ਨੂੰ ਮਿਲਣਾ ਸੀਗਾ, ਇਨਫੈਕਸ਼ਨ ਦਾ ਵੀ ਖਤਰਾ ਹੁੰਦਾ ਜ਼ਿਆਦਾ। ਤਾਂ ਹਜੇ ਵੀ ਸੋਚ ਉਹੀ ਹੈ, ਹਜੇ ਵੀ ਅਡਿੱਗ ਨੇ ਔਰ ਜਦੋਂ ਤੱਕ ਮੰਗਾਂ ਨਹੀਂ ਮੰਨੀ ਜਾਂਦੀਆਂ ਇਸੇ ਤਰ੍ਹਾਂ ਰਵੱਈਆ ਰਹੇਗਾ ਉਹਨਾਂ ਦਾ।
ਬਿਲਕੁਲ ਅਡਿੱਗ ਨੇ, ਦੇਖੋ ਬਿਲਕੁਲ ਅਡਿੱਗ ਨੇ, ਹਜੇ ਵੀ ਕਹਿ ਰਹੇ ਨੇ ਜਬ ਜਦੋਂ ਤੱਕ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਮਿਲਦਾ ਤਦ ਤੱਕ ਮੇਰਾ ਮਰਨ ਵਰਤ ਜਾਰੀ ਰਹੇਗਾ। ਕਹਿੰਦੇ ਲੋਕੀ ਇਹ ਨਾ ਸੋਚ ਲੈਣ ਕਿ ਸਾਨੂੰ ਮੀਟਿੰਗ ਦਾ ਸੱਦਾ ਮਿਲ ਗਿਆ ਤੇ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ ਨੇ।
ਹੂੰ
ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਪਹਿਲੇ ਪੜਾਅ ਤੇ ਅਸੀਂ ਚੜ੍ਹੇ ਹਾਂ ਔਰ ਆਹ ਪਹਿਲਾ ਪੜਾਅ ਜਿਹੜਾ ਹੈ ਇਸ ਦੇ ਵਿੱਚ ਵੀ ਸਾਨੂੰ ਹਜੇ ਲੋਕਾਂ ਦੇ ਸਪੋਰਟ ਦੀ ਲੋੜ ਹੈ। ਲੋਕ ਵੱਧ ਤੋਂ ਵੱਧ ਮੋਰਚਿਆਂ ਤੇ ਪਹੁੰਚਣ।
ਬਿਲਕੁਲ ਜੀ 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 ਜੀ
ਐਜ਼ ਖੁਦ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਿਹਾ ਕਿ ਲੋਕ ਵੱਧ ਤੋਂ ਵੱਧ ਪਹੁੰਚਣ। ਉਹਨਾਂ ਨੇ ਆਪਣੀ ਪਿਛਲੀ ਜਿਹੜੀ ਦਾਸਤਾਨ ਰਹੀ ਹੈ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ, ਐਮਐਸਪੀ ਲੈਣ ਲਈ, ਉਸ ਦੇ ਬਾਰੇ ਵੀ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਕਿੱਦਾਂ ਉਹ ਅੰਨਾ ਹਜ਼ਾਰੇ ਦੇ ਨਾਲ ਵੀ ਐਮਐਸਪੀ ਲੈਣ ਲਈ ਪਹਿਲਾਂ ਮਰਨ ਵਰਤ ਤੇ ਬੈਠੇ ਹੋਏ ਸੀ। ਔਰ ਇੱਕ ਚੀਜ਼ ਉਹਨਾਂ ਨੇ ਸਪਸ਼ਟ ਕਿਹਾ ਹੈ, ਕਹਿੰਦੇ ਮੈਨੂੰ ਮੇਰੇ ਵਾਹਿਗੁਰੂ ਤੇ ਭਰੋਸਾ ਹੈ, ਮੈਨੂੰ ਮੇਰੇ ਗੁਰੂਆਂ ਤੇ ਭਰੋਸਾ ਹੈ ਔਰ ਉਹਨਾਂ ਦੇ ਭਰੋਸਾ ਸਦਕਾ ਮੈਂ ਕਾਇਮ ਆ, ਮੇਰੇ ਹੌਸਲੇ ਬੁਲੰਦ ਹੈ ਔਰ ਚੌਦਾਂ ਤਰੀਕ ਦੀ ਬੈਠਕ ਦੇ ਵਿੱਚ ਮਜ਼ਬੂਤੀ ਦੇ ਨਾਲ ਗੱਲ ਵੀ ਰੱਖਾਂਗਾ।
ਹੂੰ ਅੱਛਾ, ਸਾਰੇ ਹੁਣ ਸਾਰੇ ਸਵਾਲ ਜਵਾਬ ਵੀ ਨਹੀਂ, ਜੋ ਤੁਸੀਂ ਸਵਾਲ ਜਵਾਬ ਕਰਕੇ ਆਏ ਹੋ, ਇਹ ਸਾਰੇ ਸਵਾਲ ਜਵਾਬ ਜਿਹੜੇ ਆਪਾਂ ਹੁਣ ਜਲਦੀ ਤੋਂ ਦਰਸ਼ਕਾਂ ਨੂੰ ਸੁਣਾਉਂਦੇ ਹਾਂ, ਕਿਉਂਕਿ ਤੁਸੀਂ ਵੀ ਸ਼ਾਇਦ ਬੇਸਬਰੀ ਦੇ ਨਾਲ ਉਸ ਆਗੂ ਨੂੰ ਸੁਣਨਾ ਚਾਹੁੰਦੇ ਹੋ, ਉਸ ਵਿਅਕਤੀ ਨੂੰ ਸੁਣਨਾ ਚਾਹੁੰਦੇ ਹੋ ਜਿਹਨੇ ਪਿਛਲੇ ਚੁਰੰਜਾ ਦਿਨ ਤਾਂ ਪਾਣੀ ਤੇ ਹੀ ਕੱਢ ਦਿੱਤੇ, ਦਵਾਈ ਵੀ ਨਹੀਂ ਕੋਈ ਲਈ।
ਇਸ ਤਰ੍ਹਾਂ ਦੀ ਉਹਨਾਂ ਨੇ।
ਹੁਣ ਉਹਨਾਂ ਨੂੰ ਗਲੂਕੋਜ਼ ਜ਼ਰੂਰ ਮਿਲ ਰਿਹਾ ਹੈ। ਸ਼ੂਗਰ ਲੈਵਲ ਜੋ ਜਿੰਨਾ ਕੋ ਬਾਡੀ ਨੂੰ ਚਾਹੀਦਾ ਹੋਏਗਾ, ਸ਼ਾਇਦ ਉਹ ਗਲੂਕੋਜ਼ ਦੇ ਜ਼ਰੀਏ ਜਾ ਰਿਹਾ ਹੋਏਗਾ। ਹੋਰ ਬਹੁਤ ਸਾਰੇ ਵਾਈਟਲਸ ਨੂੰ ਗਲੂਕੋਜ਼ ਥੋੜਾ ਬਹੁਤ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਏਗਾ। ਹਾਲਾਂਕਿ ਅੰਨ ਦਾ ਕੋਈ ਦਾਣਾ ਨਹੀਂ ਖਾ ਰਹੇ, ਇਹਦੇ ਨਾਲ ਤਾਂ ਸਿਹਤ ਤੇ ਪ੍ਰਭਾਵ ਤਾਂ ਹਜੇ ਵੀ ਹੈਗਾ। ਪਰ Jagjit Singh Dallewal ਦਾ ਪਹਿਲਾ ਐਕਸਕਲੂਸਿਵ ਇੰਟਰਵਿਊ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਇਹ ਇੰਟਰਵਿਊ DainikSavera ਨੇ ਕੀਤਾ, DainikSavera ਦੇ ਪੱਤਰਕਾਰ ਵਿਨੀਤ ਕਪੂਰ ਨੇ ਕੀਤਾ। ਕੀ ਕਹਿੰਦੇ ਨੇ Jagjit Singh Dallewal ਹੁਣੀ, ਉਹ ਸੁਣਾਉਂਦੇ ਹਾਂ ਤੁਹਾਨੂੰ।
ਤੁਹਾਡੇ ਦੂਜੇ ਸਾਰੇ ਭੈਣ ਮੇਰੇ।
ਅਸੀਂ ਸਾਰਿਆਂ ਨੂੰ ਵੰਡਣੇ ਹੁੰਦੇ ਜੀ, ਆਪ ਨਹੀਂ ਰੱਖਦੇ।
ਜੀ ਜੀ ਬਾਪੂ ਜੀ, ਠੀਕ ਹੋ?
ਹਾਂ, ਠੀਕ ਹੈ, ਕਿਰਪਾ ਬਾਬੇ ਦੀ।
ਕੋਈ ਸੁਨੇਹਾ ਲਾਣਾ ਚਾਹੋਗੇ ਸੰਗਤ ਦੇ ਨਾਂ,
ਦੇਖੋ, ਸੰਗਤ ਦੇ ਨਾਲ ਸੁਨੇਹਾ ਹਜੇ ਲਾਉਣ ਦੀ ਕਪੈਸਿਟੀ 'ਚ ਨਹੀਂ ਆ ਮੈਂ, ਲੇਕਿਨ ਇੰਨਾ ਕੁ ਜ਼ਰੂਰ ਹੈ ਕਿ ਜਿੰਨਾ ਕੁ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਆ, ਸਰਕਾਰ ਜਿੰਨੀ ਕੁ ਪਿੱਛੇ ਹਟੀ ਹੈ, ਉਹ ਸੰਗਤ ਦੇ ਸਹਿਯੋਗ ਕਰਕੇ, ਸਾਡੇ ਜਿਹੜੇ ਨੌਜਵਾਨਾਂ ਨੇ, ਸਾਡੇ ਵੀਰਾਂ ਨੇ, ਹੋਰ ਇੱਕ ਸੌ ਗਿਆਰਾਂ ਨੇ ਜਾ ਕੇ ਮਰਨ ਵਰਤ ਸ਼ੁਰੂ ਕੀਤਾ, ਉਹਨਾਂ ਦੇ ਹੌਸਲੇ ਸਦਕਾ ਅਤੇ ਜਾਂ ਜਿਵੇਂ ਨੌਜਵਾਨਾਂ ਨੇ ਮੋਰਚਾ ਸਾਂਭਿਆ, ਸਰਕਾਰ ਨੂੰ ਇੱਥੋਂ ਸਾਨੂੰ ਚੱਕਣ ਨਹੀਂ ਦਿੱਤਾ, ਇਹ ਸਭ ਉਹਨਾਂ ਦੀ ਹਿੰਮਤ ਦਾ ਦੀ ਬਦੌਲਤ ਹੋ ਸਕਿਆ। ਅਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਕਿ ਇਸੇ ਤਰ੍ਹਾਂ ਦਾ ਸਹਿਯੋਗ, ਇਸੇ ਤਰ੍ਹਾਂ ਦਾ ਪਿਆਰ, ਇਸੇ ਤਰ੍ਹਾਂ ਦਾ ਧਰਨੇ ਨੂੰ ਸਮਰਥਨ ਬਣਾਈ ਰੱਖੋ। ਵਾਹਿਗੁਰੂ ਕਿਰਪਾ ਕਰੇ। ਐਂ ਨਾ ਸੋਚ ਲਿਓ ਵੀ ਮੀਟਿੰਗ ਆ ਗਈ, ਸ਼ਾਇਦ ਮਸਲਾ ਹੱਲ ਹੋ ਗਿਆ। ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ। ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਬਾਂ ਦੇ ਦਿਓ, ਹੋਰ ਗਿਣਤੀ 'ਚ ਇੱਥੇ ਸੰਗਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ।
ਬਾਪੂ ਜੀ, ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਹੈ, ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘੱਟੋ ਘੱਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟਰੀਟਮੈਂਟ ਦੇ ਨਾਲ, ਤਕੜੇ ਹੋ ਕੇ ਕਹਿੰਦੇ ਵੀ ਲੜ ਸਕੋ, ਘੱਟੋ ਘੱਟ ਤਕੜੇ ਹੋ ਕੇ।
ਤਾਂ ਕਿ ਤੁਸੀਂ ਤਕੜੇ ਹੋ ਕੇ ਚੌਦਾਂ ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ।
ਦੇਖੋ, ਗੱਲ ਇਹ ਹੈ, ਤਕੜਾ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੋਣਾ ਬੰਦੇ ਨੂੰ, ਰੋਟੀ ਨਾਲ ਜਾਂ ਟਰੀਟਮੈਂਟ ਨਾਲ ਨਹੀਂ ਹੋਣਾ। ਉਹਦੇ ਜਿੱਦੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ, ਉਹਦੇ ਹੋਰ ਸਾਡੀਆਂ ਸੰਗਤਾਂ ਇੱਕ ਪੰਗਾ ਪਾਉਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ 'ਚ ਰੋਟੀ ਛੱਡ ਕੇ ਬਹਿੰਦੇ ਹਾਂ। ਇਹ ਉਹਨਾਂ ਦੀ ਦਬਾਅ ਸਦਕਾ, ਉਹਨਾਂ ਦੀ ਧੱਕੇ ਨਾਲ ਉਹਨਾਂ ਨੇ ਮੇਰੇ ਕੋਲੋਂ ਆਹ ਕਰਵਾਇਆ ਟਰੀਟਮੈਂਟ ਵਾਲਾ। ਨਹੀਂ, ਟਰੀਟਮੈਂਟ ਦੀ ਵੀ ਕੋਈ ਲੋੜ ਨਹੀਂ ਸੀ, ਤੁਸੀਂ ਤਕੜੇ ਰਹੋ, ਗੁਰੂ ਨਾਨਕ ਮਿਹਰ ਕਰਨ, ਚੀਜ਼ ਉਹਨਾਂ ਦੀ ਹੈ, ਇਹ ਸਰੀਰ ਆਪਣਾ ਨਹੀਂ ਗਾ, ਇਹ ਉਹਨੇ ਜਿਤਾਉਣਾ। ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਭਰ ਲਓ।
ਠੀਕ
ਸਿਹਤ ਕਿਵੇਂ ਤੁਹਾਡੀ? ਚੌਦਾਂ ਵਾਲੀ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਫਿਰ, ਕਿਉਂਕਿ ਲੋਕਾਂ ਨੂੰ ਉਡੀਕ ਹੈ ਕਿ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦਿਖਣੇ ਚਾਹੀਦੇ ਨੇ।
ਚਲੋ, ਇਹ ਵਾਹਿਗੁਰੂ ਕਿਰਪਾ ਕਰੇ, ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਹਰੇ ਅਰਦਾਸ ਕਰਨ, ਫਿਰ ਜਿਹੇ ਜਿਹਾ ਹੋਇਆ ਉਹੋ ਜਿਹੇ ਨੂੰ ਲੈ ਜਾਣਗੇ ਉੱਥੇ ਮੀਟਿੰਗ 'ਚ।
ਠੀਕ ਠੀਕ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਜੀ ਸਰ।
ਧੰਨ।